ਆ ਮੀਟਿੰਗ ਕੀਤੀ ਸੀ ਆਮ ਆਦਮੀ ਪਾਰਟੀ ਦੇ Sisodia ਤੇ ਜੈਨ ਨੇ ਦਿੱਲੀ ਚੰਡੀਗੜ੍ਹ। ਮੀਟਿੰਗ ਫੈਸਲਾ ਕੀਤਾ ਗਿਆ ਸੀ ਕਿ ਪੈਸੇ ਕਿਵੇਂ ਇਕੱਠੇ ਹੋਣੇ ਆ, ਮਕਸਦ ਕੀ ਹੈ। ਆ ਮੀਟਿੰਗ ਕੀਤੀ ਸੀ ਆਮ ਆਦਮੀ ਪਾਰਟੀ ਦੇ Sisodia ਤੇ ਜੈਨ ਨੇ ਦਿੱਲੀ ਚੰਡੀਗੜ੍ਹ। ਮੀਟਿੰਗ ਫੈਸਲਾ ਕੀਤਾ ਗਿਆ ਸੀ ਕਿ ਪੈਸੇ ਕਿਵੇਂ ਇਕੱਠੇ ਹੋਣੇ ਆ। ਉਹਨਾਂ ਨੇ ਕਿਹਾ ਆਪਾਂ ਐਕੁਜੀਸ਼ਨ ਦਾ ਨੋਟਿਸ ਦੇ ਦਈਏ, ਉਹਦੇ ਨਾਲ ਕੀ ਹੋਣਾ, ਭਾਜੜ ਪੈ ਜਾਣੀ ਹੈ। ਉਹਨਾਂ ਨੇ ਆਹ ਵੀ ਕਹਿਤਾ ਜਿਨ੍ਹਾਂ ਨੇ ਬੈਕਡੇਟ ਸੀਐਲਯੂ ਦੇ ਐਪਲੀਕੇਸ਼ਨ ਲੈ ਲਾਂਗੇ, ਜਿਹਦੀ ਆਪਾਂ ਜਿਹਦਾ ਕਰੋੜ ਰੁਪਇਆ ਦਊਗਾ ਕਿੱਲੇ ਮਗਰ, ਉਹਨਾਂ ਨੇ ਕਰੋੜ ਰੁਪਇਆ ਕਿੱਲੇ ਮਗਰ ਰੇਟ ਰੱਖਿਆ ਹੈ। ਕੋਈ ਕਲੋਨੀ ਕੱਟਣ ਵਾਲਾ ਸੱਤਰ ਕੇ ਕਿੱਲੇ ਵਾਲਾ, ਕੋਈ ਚਾਰ ਸੌ ਏਕੜ ਵਾਲਾ, ਕੋਈ ਸੌ ਏਕੜ ਵਾਲਾ, ਉਹਨਾਂ ਤੋਂ ਕਰੋੜ ਕਰੋੜ ਪੈ ਕੇ ਉਹਨਾਂ ਨੇ ਪੈਸਾ ਇਕੱਠਾ ਕਰਨਾ ਹੈ। ਤੇ ਜਿਹੜੀ ਵੱਡੀ ਗੱਲ ਹੈ ਮੈਂ ਤੁਹਾਨੂੰ ਦੱਸਦਾ, ਜਿਸ ਦਿਨ ਆ ਨੋਟਿਸ ਐਕੁਜੀਸ਼ਨ ਦਾ ਆ ਗਿਆ, ਉਹਦੇ ਬਾਅਦ ਰਜਿਸਟਰੀਆਂ ਹੋਣੀਆਂ ਬੰਦ ਹੋ ਜਾਣਗੀਆਂ ਇੱਥੇ। ਉਹਦੇ ਬਾਅਦ ਜਿੰਨਾ ਤੱਕ ਨੋਟੀਫਿਕੇਸ਼ਨ ਵਾਪਸ ਰੱਦ ਨਹੀਂ ਹੁੰਦਾ, ਰਜਿਸਟਰੀ ਨਹੀਂ ਹੋ ਸਕਦੀ ਇੱਥੇ ਕਿਸੇ ਜ਼ਮੀਨ ਦੀ। ਜਿਹੜੇ ਕਿਸਾਨੀ ਕਰਦਾ ਹੁਣ ਉਹ ਕਹਿੰਦੇ ਕਿ ਅਸੀਂ ਪੁੱਛਾਂਗੇ ਜੇ ਕਿਸਾਨੀ ਕਰਨੀ ਹੈ ਤੇ ਤੁਸੀਂ ਕਰੀ ਜਾਓ, ਅਸੀਂ ਛੇੜਦੇ ਨਹੀਂ। ਮਤਲਬ ਹੈ ਤੁਹਾਡੀ ਇਹ ਜ਼ਮੀਨ ਜਿੱਥੇ ਭਾਵੇਂ ਕਰੋੜ ਰੁਪਏ ਸੀ, ਦੋ ਕਰੋੜ ਦੀ, ਵੀਹ ਲੱਖ ਦੀ ਬਣ ਜਾਣੀ ਹੈ। ਮੈਂ ਤੁਹਾਨੂੰ ਇੱਕ ਗੱਲ ਦਿਲੋਂ ਕਹਿ ਕੇ ਜਾ ਰਿਹਾ ਤੇ ਵਚਨ ਦੇ ਰਿਹਾ, ਕੁਛ ਮਰਜ਼ੀ ਹੋ ਜੇ ਤੁਹਾਡੀ ਜ਼ਮੀਨ ਨਹੀਂ ਐਕਵਾਇਰ ਹੋਣ ਦਿੰਦਾ ਮੈਂ। Akali dal ਤੁਹਾਡੀ ਪਾਰਟੀ ਹੈ, ਅਸੀਂ ਲੜਨਾ ਇਹਨਾਂ ਚੋਰਾਂ ਦੇ ਖਿਲਾਫ। Akali dal ਨੂੰ ਤਕੜੇ ਕਰ ਦਿਓ, ਤੁਹਾਡੀਆਂ ਨੱਬੇ ਪਰਸੈਂਟ ਮੁਸੀਬਤਾਂ ਖਤਮ ਹੋ ਜਾਣਗੀਆਂ Akali dal ਤਕੜੇ ਹੋਣ ਤੇ। ਆ ਤੁਸੀਂ ਦੇਖ ਲਿਆ, ਤੁਸੀਂ ਦਸ ਸਾਲ Akali dal ਨੂੰ ਕਮਜ਼ੋਰ ਰੱਖਿਆ, ਤੁਹਾਡੇ ਗੁਰੂ ਧਾਮਾਂ ਤੇ ਕਬਜ਼ਾ ਕਰ ਗਏ, ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਗਏ, ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਗਏ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰੇ, ਐਸਜੀਪੀਸੀ ਤੋੜ ਕੇ ਹਰਿਆਣੇ ਦੀ ਅਲੱਗ ਬਣਾ ਕੇ ਕਬਜ਼ਾ ਕਰਕੇ ਹੁਣ ਐਸਜੀਪੀਸੀ ਤੇ ਕਬਜ਼ਾ ਕਰਨਾ ਚਾਹੁੰਦੇ ਆ। ਆ ਜਿਹੜੇ ਇਹਨਾਂ ਨੇ ਗੱਦਾਰ ਆਪਣੀ ਪਾਰਟੀ ਚੋਂ ਖੜੇ ਕੀਤੇ ਆ, ਆ ਸਾਰੇ ਏਜੰਸੀਆਂ ਨਾਲ ਰਲ ਕੇ ਨਿਸ਼ਾਨਾ ਇੱਕੋ ਇੱਕ ਹੈ ਕਿ ਅਸੀਂ Akali dal ਨੂੰ ਕਮਜ਼ੋਰ ਕਰ ਦਈਏ, ਕਿਉਂਕਿ Akali dal ਹੀ ਹੈ ਜਿਹੜੀ ਲੜਾਈ ਲੜਦਾ ਹੈ ਆ ਦਿੱਲੀ ਵਾਲੀ ਪਾਰਟੀਆਂ ਨਾਲ।